ਜਿਸ ਦਿਨ ਮੈਂ ਵਿਆਹ ਕੀ ਆਈ ਸੀ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਹਰਪ੍ਰੀਤ ਤੈਨੂੰ ਮੈਂ ਆਪਣੀ ਨੂੰਹ ਨਹੀਂ ਮੰਨਦਾ ਤੈਨੂੰ ਮੈਂ ਆਪਣੀ ਧੀ ਨਹੀਂ ਮੰਨਦਾ ਤੂੰ ਮੇਰਾ ਬਰਾਬਰ ਦਾ ਪੁੱਤ ਆ ਜਿੱਦਾਂ ਮੈਨੂੰ ਗੁਰਪਿੰਦਰ ਹੈ ਉਦਾਂ ਹੀ ਮੈਨੂੰ ਤੂੰ ਹੈ ਤੇ ਇਹ ਗੱਲ ਸਿਰਫ ਕਹਿਣ ਦੀ ਨਹੀਂ ਸੀ ਉਹਨਾਂ ਨੇ ਮੈਨੂੰ ਹਰ ਹੱਕ ਇੱਕ ਧੀ ਵਾਂਗ ਨਹੀਂ ਇੱਕ ਪੁੱਤ ਵਾਂਗ ਦਿੱਤਾ ਵੀ ਹੈ ਇਹਦੇ 'ਚ ਕੋਈ ਸ਼ੱਕ ਨਹੀਂਗਾ ਮਤਲਬ ਮੈਂ ਨਹੀਂ ਕਹਿ ਸਕਦੀ ਮੈਂ ਹਰ ਜਨਮ ਦੇ ਵਿੱਚ ਇਹੀ ਮੰਨੂਗੀ ਕਿ ਅ ਡੈਡੀ ਮੈਨੂੰ ਮਤਲਬ ਇੱਕ ਸੋਹਰਾ ਸਾਬ ਦੇ ਰੂਪ ਚ ਮਿਲਨੇ ਕਿਉਂ ਕਿਉਂਕਿ ਹਰ ਇਨਸਾਨ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਹੈ ਹਰੇਕ ਪਿਓ ਆਪਣੀ ਧੀ ਨੂੰ ਪਿਆਰ ਕਰਦਾ ਹੀ ਹੈ ਪਰ ਕਿਸੇ ਦੀ ਧੀ ਨੂੰ ਆਪ ਦੇ ਪੁੱਤ ਬਰਾਬਰ ਬਿਠਾਉਣਾ ਇਹ ਸਿਰਫ ਡੱਲੇਵਾਲ ਸਾਹਿਬ ਹੀ ਕਰ ਸਕਦੇ ਆ ਹੋਰ ਨਹੀਂ ਕੋਈ ਵੀ ਕਰ ਸਕਦਾ ਕਿਤੇ ਤਾਂ ਤੁਹਾਨੂੰ ਪਤਾ ਹੀ ਹੈ ਜੀ ਜੇਕਰ ਆਪਾਂ ਇੱਕ ਦੰਗ ਵੀ ਰੋਟੀ ਨਾ ਖਾਈਏ ਹਨ ਤਾਂ ਆਪਾਂ ਮਹਿਸੂਸ ਕਰ ਸਕਦੇ ਆ ਕਿਸੇ ਦੇ ਦਰਦ ਨਾਲ ਤਾਂ ਇਹ ਚੀਜ਼ਾਂ ਕੋਈ ਬਹੁਤੀ ਆਪਾਂ ਐਕਸਪਲੇਨ ਨਹੀਂ ਕਰ ਸਕਦੇ ਹਨਾ ਆਪਣਾ ਸਰੀਰ ਮਹਿਸੂਸ ਕਰ ਸਕਦਾ ਹੈ ਤੇ ਸੇ ਤਾਂ ਦੇਖੋ ਉਹਨਾਂ ਦੀ ਮਤਲਬ ਦਿਨ ਬਏ ਦਿਨ ਡਾਊਨ ਹੁੰਦੀ ਜਾ ਰਹੀ ਹੈ ਹਨਾ ਚ ਕੋਈ ਸ਼ੱਕ ਨਹੀਂ ਪਰ ਜਜਬ ਉਹਦਾ ਕਿਉਂ ਹੈ ਹੂੰ ਤੇ ਕੋਈ ਵੀ جنگ ਹੈ ਕੋਈ ਵੀ ਆਪਾਂ ਮੋਰਚਾ ਫਤਿਹ ਕਰਨਾ ਤੇ ਉਹ ਆਪਾਂ ਜज्ਬੇ ਦੇ ਸਿਰ ਤੇ ਕਰਾਂਗੇ ਹੈਨਾ ਤਾਂ ਕਰਕੇ ਮੈਂ ਇਹ ਨਹੀਂ ਕਹਿ ਸਕਦੀ ਵੀ ਜੇਨਰ ਦੀ ਸਿਹਤ ਡਾਊਨ ਹੋ ਰਹੀ ਹੈ ਤੇ ਜਾਂ ਅਸੀਂ ਕਿਸੇ ਪਾਸੇ ਬੈਕਸਟੈਪ ਦੀ ਸੋਚ ਰਹੇ ਹਾਂ ਇਹ ਸਰਕਾਰ ਬਿਲਕੁਲ ਨਾ ਸੋਚੇ ਜज्ਬੇ ਸਾਡੇ ਕਾਇਮ ਹੈ ਤੇ ਅਸੀਂ ਇਹ جنگ ਹਰ ਹਾਲ ਜਿੱਤ ਕੇ ਜਾਵਾਂਗੇ